ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਉਹਨੂੰ ਅਸੀਂ ਜੁਆਇਨ ਕਰ ਰਹੇ ਹਾਂ। ਤੇ ਗੁਟਕਾ ਸਾਹਿਬ ਨੂੰ ਇਸ ਤਰ੍ਹਾਂ ਆਪਣੇ ਮੱਥੇ ਨਾਲ ਲਾ ਕੇ ਸਹੁੰ ਖਾਧੀ ਕਿ ਮੈਂ ਜਿਹੜਾ ਨਸ਼ਾ ਵਾ ਉਹ ਚੌਂ ਹਫ਼ਤਿਆਂ ਦੇ ਵਿੱਚ ਵਿੱਚ punjab ਚੋਂ ਮੁਕਾ ਦੂੰਗਾ, ਮੈਂ ਬੱਚਿਆਂ ਨੂੰ ਸਮਾਰਟਫੋਨ ਦਿਆਂਗਾ, ਮੈਂ ਪੈਨਸ਼ਨ ਜਿਹੜੀ ਆ ਬੁਢਾਪਾ ਪੱਚੀ ਸੌ ਕਰ ਦਿਆਂਗਾ, ਮੈਂ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰ ਦਿਆਂਗਾ। ਕਿੰਨੇ ਵਾਅਦੇ ਕੀਤੇ, ਲੇਕਿਨ ਇੱਕ ਵੀ ਵਾਅਦਾ ਉਹਦੇ ਕੋਲ ਪੂਰਾ ਨਹੀਂ ਹੋਇਆ। ਕਿ ਮੈਂ ਇੰਨੇ ਹਜ਼ਾਰ ਰੁਪਈਆ ਹਰ ਇੱਕ ਨੂੰ ਦੇਵਾਂਗਾ, ਪਹਿਲੀ ਗੱਲ ਇਹ ਆਪਣੇ ਸੰਭਵ ਹੀ ਨਹੀਂ ਹੈ। ਪਹਿਲਾਂ ਸੁਖਬੀਰ ਸਿੰਘ ਬਾਦਲ ਇੰਨੀ ਗੱਲ ਦੱਸਦੇ ਵੀ ਅਕਾਲੀ ਕਹਿੰਦੇ ਕਿਹਨੂੰ ਆ, ਉਹਨੂੰ ਆਪ ਨੂੰ ਇਸ ਗੱਲ ਦਾ ਗਿਆਨ ਨਹੀਂ। ਉਹਨਾਂ ਨੂੰ ਕਿਹਾ ਵਾ ਕਿ ਪਾਰਟੀ ਦਾ ਨੁਕਸਾਨ ਹੋ ਰਿਹਾ, ਗਲਤੀਆਂ ਨਾ ਕਰੋ, ਤੇ ਹੁਣ ਅਸੀਂ ਜਾਅਲੀ ਹੋ ਗਏ, ਉਦੋਂ ਅਸੀਂ ਚੰਗੇ ਸਾਂ।
ਅਕਾਲੀ ਦਲ ਟਕਸਾਲੀ ਦੇ ਲੀਡਰ ਸੇਵਾ ਸਿੰਘ ਸੇਖਵਾਂ, ਜਿਨ੍ਹਾਂ ਵੱਲੋਂ ਗੁਰਦਾਸਪੁਰ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਅਕਾਲੀ ਦਲ ਦੇ ਵਰਕਰਾਂ ਦਾ ਟਕਸਾਲੀਆਂ 'ਚ ਸ਼ਾਮਲ ਹੋਣ ਤੇ ਸਵਾਗਤ ਕੀਤਾ। ਇਸ ਤੋਂ ਇਲਾਵਾ ਹਰ ਵਾਰ ਦੀ ਤਰ੍ਹਾਂ ਸੁਖਬੀਰ ਬਾਦਲ ਤੇ ਵੀ ਤਿੱਖੀ ਬਿਆਨਬਾਜ਼ੀ ਕੀਤੀ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਕਿ ਖਡੂਰ ਸਾਹਿਬ ਤੋਂ ਟਕਸਾਲੀਆਂ ਵੱਲੋਂ ਮੈਦਾਨ 'ਚ ਉਤਾਰੇ ਗਏ ਉਮੀਦਵਾਰ ਜੇ ਜੇ ਸਿੰਘ ਦੇ ਨਾਮ ਨੂੰ ਵਾਪਸ ਲੈ ਸਕਦੇ ਨੇ। ਇਸ ਬਾਰੇ ਉਹਨਾਂ ਇੱਕ ਵੱਡਾ ਕਾਰਨ ਵੀ ਦੱਸਿਆ। ਕਾਰਨ ਕੀ ਹੈ, ਉਹ ਜਰਾ ਧਿਆਨ ਨਾਲ ਸੁਣੋ।
ਕਰ ਰਹੇ ਹਾਂ ਅਸੈਂਬਲੀ ਹਲਕਾ ਕਾਦੀਆਂ ਦੇ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਹੁਦੇਦਾਰ ਸਨ, ਉਹਨਾਂ ਨੇ ਅੱਜ ਸਮੂਹਕ ਤੌਰ ਤੇ ਇਕੱਤੀ ਬੰਦੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਤੋਂ ਲੈ ਕੇ ਜ਼ਿਲ੍ਹੇ ਦੇ ਅਹੁਦੇਦਾਰ ਨੇ, ਸਰਕਲ ਦੇ ਅਹੁਦੇਦਾਰ ਨੇ, ਜਿਹੜੇ ਇਹਨਾਂ ਵਿੱਚ ਸੱਤ ਅੱਠ ਆਪਣੇ ਸੰਮਤੀਆਂ ਦੇ ਮੈਂਬਰ ਨੇ ਤੇ ਕੁਝ ਜਿਹੜੀਆਂ ਬੋਰਡ ਬਣਾਏ ਸੀ ਪਿਛਲੀ ਸਰਕਾਰ ਵੇਲੇ ਉਹਨਾਂ ਦੇ ਡਾਇਰੈਕਟਰ ਨੇ। ਸਾਰੇ ਦੇ ਸਾਰੇ ਜਿਹੜੀਆਂ ਮੁਅੱਜ਼ਜ਼ ਹਸਤੀਆਂ, ਨਾਮਵਰ ਹਸਤੀਆਂ ਨੇ, ਜਿਨ੍ਹਾਂ ਨੇ ਅੱਜ ਮਨ ਬਣਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਉਹਨੂੰ ਅਸੀਂ ਜੁਆਇਨ ਕਰ ਰਹੇ ਹਾਂ। ਨਾਮਵਰ ਸ਼ਖਸੀਅਤ ਨੇ, ਇਹ ਆਪ ਸਰਪੰਚ ਰਹੇ ਨੇ। ਸਰਦਾਰ ਜਸਵੰਤ ਸਿੰਘ ਜੀ ਫੱਤੇ ਨੰਗਲ, ਇਹ ਵੀ ਸਾਡੇ ਸਾਬਕਾ ਸੰਮਤੀ ਮੈਂਬਰ ਨੇ। ਸਰਦਾਰ ਸੁਰਿੰਦਰ ਕੁਮਾਰ ਬੱਗਾ ਜੀ, ਇਹ ਸਾਬਕਾ ਮੀਤ ਪ੍ਰਧਾਨ ਨੇ ਤੇ ਜਿਹੜੀ ਧਾਰੀਵਾਲ ਵੂਲਨ ਮਿਲ ਆ ਉੱਥੇ ਯੂਨੀਅਨ ਬੜੇ ਸਿਰਕੱਢ ਆਗੂ ਰਹੇ ਆ। ਹੁਣ ਤੇ ਉਹ ਮਿਲ ਜਿਹੜੀ ਆ ਕਰੀਬ ਬੰਦ ਹੋਣ ਕਿਨਾਰੇ ਆ।
ਹਾਂਜੀ, ਹਾਂ, ਮਾਰਕੀਟ ਕਮੇਟੀ ਦੇ ਮੈਂਬਰ ਸਰਦਾਰ ਜਸਵੰਤ ਹੋਣੀ ਵੀ ਰਹੇ ਆ। ਫਿਰ ਜੌਨ ਰਣੀਆਂ, ਇਹ ਸਾਡੇ ਕ੍ਰਿਸਟੀ ਆ। ਮਹਾਰਾਜਾ ਅਮਰਿੰਦਰ ਸਿੰਘ ਨੇ ਵੀ ਬੜੇ ਐਲਾਨ ਕੀਤੇ ਅੱਜ ਤੋਂ ਦੋ ਸਾਲ ਪਹਿਲਾਂ, ਤੇ ਨਿਰੇ ਐਲਾਨ ਨਹੀਂ ਕੀਤੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਧੀ ਤੇ ਕਿਹਾ ਕਿ ਮੈਂ ਤਲਵੰਡੀ ਸਾਬੋ ਵੱਲ ਨੂੰ ਮੂੰਹ ਕਰਕੇ ਤੇ ਗੁਟਕਾ ਸਾਹਿਬ ਨੂੰ ਇਸ ਤਰ੍ਹਾਂ ਆਪਣੇ ਮੱਥੇ ਨਾਲ ਲਾ ਕੇ ਸਹੁੰ ਖਾਧੀ ਕਿ ਮੈਂ ਜਿਹੜਾ ਨਸ਼ਾ ਵਾ ਉਹ ਚੌਂ ਹਫ਼ਤਿਆਂ ਦੇ ਵਿੱਚ ਵਿੱਚ punjab ਚੋਂ ਮੁਕਾ ਦੂੰਗਾ, ਮੈਂ ਬੱਚਿਆਂ ਨੂੰ ਸਮਾਰਟਫੋਨ ਦਿਆਂਗਾ, ਮੈਂ ਪੈਨਸ਼ਨ ਜਿਹੜੀ ਆ ਬੁਢਾਪਾ ਪੱਚੀ ਸੌ ਕਰ ਦਿਆਂਗਾ, ਮੈਂ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰ ਦਿਆਂਗਾ। ਕਿੰਨੇ ਵਾਅਦੇ ਕੀਤੇ, ਲੇਕਿਨ ਇੱਕ ਵੀ ਵਾਅਦਾ ਉਹਦੇ ਕੋਲ ਪੂਰਾ ਨਹੀਂ ਹੋਇਆ। ਅੱਜ ਜੋ ਰਾਹੁਲ ਗਾਂਧੀ ਕਹਿ ਰਿਹਾ ਆ ਕਿ ਮੈਂ ਇੰਨੇ ਹਜ਼ਾਰ ਰੁਪਈਆ ਹਰ ਇੱਕ ਨੂੰ ਦੇਵਾਂਗਾ, ਪਹਿਲੀ ਗੱਲ ਇਹ ਆਪਣੇ ਸੰਭਵ ਹੀ ਨਹੀਂ ਹੈ। ਇੰਨੇ ਪੈਸੇ ਕੋਈ ਬਜਟ 'ਚ ਵਿਵਸਥਾ ਹੀ ਨਹੀਂ ਹੋ ਸਕਦੀ। ਇਹ ਲੋਕਾਂ ਨਾਲ ਫਰਾਡ ਆ ਔਰ ਇਹ ਝੂਠ ਆ, ਫਰੇਬ ਆ। ਲੋਕਾਂ ਨੂੰ ਅਜਿਹੇ ਐਲਾਨਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ।
ਸੇਖਵਾਂ, ਤੁਸੀਂ ਆਪਣਾ ਕੈਂਡੀਡੇਟ ਅਨਾਉਂਸ ਕਰ ਰਹੇ ਹੋ ਪੰਥਕ ਮੋਰਚੇ ਵੱਲੋਂ ਗੁਰਦਾਸਪੁਰ ਤੋਂ?
ਹਾਂ, ਬਿਲਕੁਲ ਜੀ, ਅਸੀਂ ਬਹੁਤ ਛੇਤੀ ਆਪਣੇ ਜ਼ਿਲ੍ਹੇ ਦੀ ਜਥੇਬੰਦੀ ਜਿਹੜੀ ਆ ਉਹ ਅਸੀਂ ਐਲਾਨ ਕਰਾਂਗੇ ਤੇ ਆਹ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਉਹਦੇ ਵਿੱਚ ਸਾਡਾ ਕੇਡਰ ਜਿਹੜਾ ਇਲੈਕਸ਼ਨ ਵੱਧ ਚੜ੍ਹ ਕੇ ਲੜੇਗਾ।
ਸਰ, ਕੈਂਡੀਡੇਟ ਦੇ ਰਹੇ ਹੋ?
ਇਹਦੇ ਤੇ ਵਿਚਾਰ ਹੋ ਰਿਹਾ, ਥੋੜ੍ਹੇ ਸਮੇਂ 'ਚ ਇਹਦੇ ਬਾਰੇ ਫੈਸਲਾ ਕਰਾਂਗੇ।
ਸਰ, ਸੁਖਬੀਰ ਬਾਦਲ ਦਾ ਕਹਿਣਾ ਕਿ ਜਿਹੜੇ ਟਕ- ਅਹ ਮਤਲਬ ਧੋਖਾ ਦਿੰਦੇ ਆ ਪਾਰਟੀ ਨੂੰ, ਟਕਸਾਲੀ ਨਹੀਂ ਹੋ ਸਕਦੇ। ਉਹਦੇ ਨਾਲ ਨਾਲ ਉਹਨੇ ਇੱਕ ਬੜੀ ਅਹ, ਵੱਡੀ ਗੱਲ ਕਹੀ ਹੈ ਕਿ ਇਹ ਇੱਕ ਜਾਲੀ ਪਾਰਟੀ, ਟਕਸਾਲੀ ਪਾਰਟੀ ਜਾਲੀ ਪਾਰਟੀ ਹੈ ਤੁਹਾਨੂੰ।
ਵੇਖੋ, ਸੁਖਬੀਰ ਨੂੰ ਆਪ ਨੂੰ ਨਹੀਂ ਪਤਾ ਵੀ ਅਕਾਲੀ ਕੌਣ ਹੁੰਦੇ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਇਹ ਨਹੀਂ ਗੱਲ ਦੱਸਦੇ ਵੀ ਅਕਾਲੀ ਕਹਿੰਦੇ ਕਿਹਨੂੰ ਨਾ, ਉਹਨੂੰ ਆਪ ਨੂੰ ਇਸ ਗੱਲ ਦਾ ਗਿਆਨ ਨਹੀਂ, ਤੇ ਜਿਹਨੂੰ ਆਪ ਨੂੰ ਕਿਸੇ ਗੱਲ ਦਾ ਪਤਾ ਨਹੀਂ ਉਹ ਦੂਸਰਿਆਂ ਤੇ ਐਵੇਂ ਜਿਹੜੇ ਦੂਸ਼ਣਬਾਜ਼ੀ ਕਰਨੀ ਆ ਉਹ ਠੀਕ ਨਹੀਂ। ਇਹ ਮੇਰੇ ਖਿਆਲ ਮੁਤਾਬਕ ਵੱਡੇ ਬਾਦਲ ਸਾਹਿਬ ਨੂੰ ਪੁੱਛੇ ਕਿ ਜਿਨ੍ਹਾਂ ਨੂੰ ਉਹ ਕਹਿ ਰਿਹਾ ਵੀ ਇਹ ਅਕਾਲੀ ਨਹੀਂ ਜਾਂ ਇਹ ਟਕਸਾਲੀ ਨਹੀਂ, ਇਹ ਉਹਨਾਂ ਨੂੰ ਪੁੱਛੇ ਵੀ ਉਹਨਾਂ ਦੇ ਕਿਹੜੇ ਔਖਿਆਂ ਸਮਿਆਂ ਦੇ ਵਿੱਚ ਇਹ ਜਿਹੜੇ ਟਕਸਾਲੀ ਨੇ ਉਹਨਾਂ ਦਾ ਸਾਥ ਦਿੱਤਾ ਸੀਗਾ, ਇਹ ਟਕਸਾਲੀ ਹੈਗੇ ਕਿ ਨਹੀਂ। ਲੇਕਿਨ ਜਿਹੜੀ ਗੱਲ ਇਹ ਕਹਿ ਰਹੇ ਆ ਕਿ ਇਹਨਾਂ ਨੇ ਪਾਰਟੀ ਦਾ ਸਾਥ ਨਹੀਂ ਦਿੱਤਾ, ਅਸੀਂ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਸੀ ਰੋਸ ਵਜੋਂ ਕਿ ਆਹ ਗੱਲ ਗਲਤ ਹੋ ਰਹੀ ਆ, ਲੀਡਰਸ਼ਿਪ ਗਲਤ ਕਰ ਰਹੀ ਆ, ਤੇ ਰੋਸ ਵਜੋਂ ਅਹੁਦਿਆਂ ਤੋਂ ਅਸਤੀਫੇ ਦਿੱਤੇ ਸੀ, ਆਹ ਪਾਰਟੀ ਨਹੀਂ ਛੱਡੀ। ਲੇਕਿਨ ਇਹ ਕਹਿੰਦੇ ਇਹਨਾਂ ਨੇ ਪਾਰਟੀ ਦਾ ਸਾਥ ਛੱਡਿਆ, ਆਹ ਪਾਰਟੀ ਦਾ ਸਾਥ ਨਹੀਂ ਛੱਡਿਆ। ਅਸੀਂ ਪਹਿਲਾਂ ਪਾਰਟੀ ਦੇ ਵਿੱਚ ਆ ਕੇ ਕਿਹਾ ਕਿ ਪਾਰਟੀ ਕੋਲੋਂ ਗਲਤੀਆਂ ਹੋ ਰਹੀਆਂ, ਇਹ ਪਾਰਟੀ ਖਤਮ ਹੋ ਜਾਏਗੀ, ਔਰ ਉਹਦਾ ਰਿਜ਼ਲਟ ਹੈ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ। ਅਸੀਂ ਜੋ ਕਿਹਾ ਸੀ ਉਹਦਾ ਰਿਜ਼ਲਟ ਨਿਕਲਿਆ ਦੋ ਹਜ਼ਾਰ ਸਤਾਰਾਂ 'ਚ, ਲੇਕਿਨ ਇਹਨਾਂ ਫੇਰ ਵੀ ਨਹੀਂ ਸਮਝਿਆ। ਫਿਰ ਅਸੀਂ ਹੋਰ ਤੇ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ, ਅਸਾਂ ਪਾਰਟੀ ਨਹੀਂ ਛੱਡੀ। ਸਾਨੂੰ ਸੁਖਬੀਰ ਸਿੰਘ ਪਾਰਟੀ ਚੋਂ ਅਸੀਂ ਆ ਤੁਹਾਡੀ ਪ੍ਰੈਸ ਹੀ ਉਹਦੇ ਜਿੰਨੇ ਸਾਰੇ ਜਾਣਦੇ ਹੋ, ਪਾਰਟੀ ਤੋਂ ਰਿਜ਼ਾਈਨ ਨਹੀਂ ਕੀਤਾ ਸਾਨੂੰ। ਇਸ ਕਰਕੇ ਇਹ ਕਿਵੇਂ ਕਹਿ ਸਕਦੇ ਆ ਕਿ ਇਹਨਾਂ ਔਖੇ ਵੇਲੇ ਪਾਰਟੀ ਛੱਡਤਾ?
ਸਰ, ਜਿਹੜਾ ਜਾਲੀ ਵਰਡ ਜਾਲੀ ਵਰਡ।
ਸੇਖਵਾਂ, ਸੋਸ਼ਲ ਮੀਡੀਆ ਤੇ ਬੜੀ, ਇੱਕ ਮਿੰਟ, ਹਾਂ।
ਕਰ ਰਹੇ ਆ, ਅੱਗੇ ਵੀ ਪਹਿਲੇ ਵੀ ਵਰਡ ਯੂਜ਼ ਜਾ ਸਕਦੇ ਕਿ ਇਹੋ ਜਿਹੀ।
ਸਾਡੇ ਸਾਡੀਆਂ ਕਾਨਫਰੰਸਾਂ ਚੱਲ ਕੇ ਸਾਡੀਆਂ ਤਾਰੀਫਾਂ, ਅਸੀਂ ਉਹਨਾਂ ਦੇ ਉਗਣਾ ਕਰ ਉਹਨਾਂ ਦੀਆਂ ਗਲਤੀਆਂ ਕਰੇ, ਉਹਨਾਂ ਨੂੰ ਕਿਹਾ ਵਾ ਕਿ ਪਾਰਟੀ ਦਾ ਨੁਕਸਾਨ ਹੋ ਰਿਹਾ, ਗਲਤੀਆਂ ਨਾ ਕਰੋ, ਤੇ ਹੁਣ ਅਸੀਂ ਜਾਅਲੀ ਹੋ ਗਏ। ਉਦੋਂ ਅਸੀਂ ਚੰਗੇ ਸਾਂ।
ਸੇਵਾ ਸੋਸ਼ਲ ਮੀਡੀਆ ਤੇ ਨਾ ਬੜਾ ਪ੍ਰਚਾਰ ਹੋ ਰਿਹਾ ਵੀ ਤੁਸੀਂ ਪੰਥਕ ਪਾਰਟੀ ਦੇ, ਲੇਕਿਨ ਜਿਹੜਾ ਖਾਲੜਾ ਨਹੀਂ ਆਪਣੇ ਖਡੂਰ ਤੋਂ, ਉੱਥੇ ਤੁਸੀਂ ਉਹਦੇ ਖਿਲਾਫ ਕੈਂਡੀਡੇਟ ਦੇ ਦਿੱਤਾ, ਤੁਸੀਂ ਪੰਥਕ ਕਿੱਦਾਂ ਹੋਏ?
ਵੇਖੋ, ਪਹਿਲੇ ਦੇ ਖਿਲਾਫ ਕੈਂਡੀਡੇਟ ਬਿਲਕੁਲ ਨਹੀਂ ਦਿੱਤਾ, ਇਹ ਗੱਲ ਗਲਤ ਆ। ਅਸੀਂ ਭੈਣ ਜੀ ਖਾਲੜਾ ਦੀ ਅਨਾਉਂਸਮੈਂਟ ਤੋਂ ਪਹਿਲਾਂ ਆਪਣਾ ਜਨਰਲ ਜੇਜੇ ਸਿੰਘ ਆ, ਉਹ ਐਲਾਨ ਕਰ ਚੁੱਕੇ ਸਨ। ਭੈਣ ਜੀ ਦਾ ਐਲਾਨ ਉਦੋਂ ਬਾਅਦ ਹੋਇਆ। ਲੇਕਿਨ ਅਸੀਂ ਇਹਦੇ ਤੇ ਸਾਡੀ ਪਰਸੋਂ ਵੀ ਮੀਟਿੰਗ ਹੋਈ ਆ, ਇਹਦੇ ਤੇ ਵਿਚਾਰ ਕੀਤਾ ਗਿਆ ਆ। ਆਉਣ ਵਾਲੇ ਸਮੇਂ 'ਚ ਵੀ ਅਸੀਂ ਅਜੇ ਵਿਚਾਰ ਕਰਾਂਗੇ। ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨੂੰ ਕੋਈ ਵੀ ਇਗਨੋਰ ਨਹੀਂ ਕਰ ਸਕਦਾ, ਕਿਉਂਕਿ ਹਿਊਮਨ ਰਾਈਟਸ ਵਾਸਤੇ ਮੇਰਾ ਖਿਆਲ ਹੈ ਜੇ ਕਿਸੇ ਬੰਦੇ ਦੀ punjab 'ਚ ਕੁਰਬਾਨੀ ਆ ਤਾਂ ਇਕੱਲਾ ਜਸਵੰਤ ਸਿੰਘ ਖਾਲੜਾ ਆ।
ਉਹਦੀ ਮਦਦ ਕਰੋ ਨਾ।
ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ। ਮੈਂ ਮੇਰੇ ਇੱਕ ਪਾਰਟੀ ਦਾ ਅਹੁਦੇਦਾਰ ਹਾਂ, ਪਾਰਟੀ ਡਿਸਪਲਿਨ ਵਿੱਚ ਰਹਿ ਕੇ ਗੱਲ ਕਰਨੀ ਆ। ਅਸੀਂ ਆਪਣੀ ਪਾਰਟੀ ਦੇ ਫੋਰਮ ਤੇ ਅੱਗੇ ਵੀ ਗੱਲ ਕੀਤੀ ਆ, ਆਉਣ ਵਾਲੇ ਸਮੇਂ ਵਿੱਚ ਵੀ ਜ਼ਰੂਰ ਠੋਕ ਵਜਾ ਕੇ ਗੱਲ ਕਰਾਂਗੇ।
ਲੋੜ ਪਈ ਤੇ ਕੈਂਡੀਡੇਟ ਤੁਸੀਂ ਵਾਪਸ ਲਓ ਆਪਣਾ।
ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਪਾਰਟੀ ਕੀ ਫੈਸਲਾ ਕਰਦੀ।